ਆਰਾਮ ਨਾਲ ਮਾਤਾ ਜੀ, ਤੁਹਾਡੇ ਤੇ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ ਨਾ?
ਮੇਰੇ ਤੇ
ਕੋਈ ਵੇਖੋ, ਅਸੀਂ ਕੋਈ ਪ੍ਰੈਸ਼ਰ ਨਹੀਂ ਪਾ ਰਹੇ ਤੁਹਾਡੇ ਤੇ।
ਨਹੀਂ, ਕੋਈ ਪ੍ਰੈਸ਼ਰ।
ਠੀਕ ਹੈ ਨਾ? ਅਸੀਂ ਥਾਣੇ ਵੱਲੋਂ ਆਏ ਹਾਂ ਜੀ।
ਹਾਂਜੀ, ਮੈਨੂੰ ਪਤਾ ਤੁਸੀਂ।
ਹਾਂਜੀ, ਤੁਹਾਨੂੰ ਉੱਥੇ ਮਿਲੇ ਆ। ਤੁਸੀਂ ਇਹ ਸਿਰਫ ਇੱਕੋ ਗੱਲ ਦੱਸਣੀ ਆ,
ਮੈਂ ਵੀ ਗਈ ਸੀ।
ਗਲੀ, ਮਲਕਾ ਗੇਟ
ਤੁਸੀਂ ਜਾਣਾ ਚਾਹੁੰਦੇ ਇਹਨਾਂ ਨਾਲ ਕਿ ਨਹੀਂ ਜਾਣਾ ਚਾਹੁੰਦੇ?
ਨਹੀਂ।
ਨਹੀਂ ਜਾਣਾ ਚਾਹੁੰਦੇ।
ਗਲੀ ਮਲਕਾ ਗੇਟ ਓਪੋਜ਼ਿਟ
ਤੁਸੀਂ ਆਪਣੇ ਬੱਚੇ ਖੁਸ਼ ਹੋ?
ਹਾਂਜੀ, ਮੈਂ ਤਾਂ ਅੰਕਲ ਜੀ ਇਹ ਚਾਹੁੰਦੀ ਸਭ ਲੜਾਈ ਖਤਮ ਹੋ ਜਾਏ।
ਗੇਟ ਕੀਮਾ। ਇਹਨਾਂ ਦੇ ਖਿਲਾਫ ਸਰ ਮੈਂ ਕੰਪਲੇਨ ਦੇ ਰਿਹਾ ਹਾਂ ਸੀਪੀ ਦਫ਼ਤਰ।
ਤੁਸੀਂ ਇਹੋ ਗੱਲ ਕਹੀ, ਮੈਂ ਨਹੀਂ ਜਾਣਾ।
ਸਰ, ਇਹਨਾਂ ਦੇ ਪਰਚੇ ਹੋਣ ਲੱਗੇ ਨਾ, ਤਾਂ ਆਏ ਨੇ। ਕਰ ਕਰ ਗੱਲ, ਗੱਲ ਕਰ।
ਇੱਕ ਮਿੰਟ।
ਨਹੀਂ ਜਾਣਾ ਚਾਹੁੰਦੇ ਤੁਸੀਂ?
ਨਹੀਂ, ਮੈਂ ਨਹੀਂ ਜਾਣਾ।
ਤੁਸੀਂ ਇਹ ਪਰਿਵਾਰ 'ਚ ਖੁਸ਼ ਆਪਣੇ ਹੈ?
ਹਾਂਜੀ, ਆ ਮੇਰੀ ਮਾਂ ਵਾ।
ਤੁਹਾਨੂੰ ਕੌਣ ਜ਼ਬਰਦਸਤੀ ਕਰਦਾ ਤੂੰ?
ਕੋਈ ਨਹੀਂ ਜ਼ਬਰਦਸਤੀ।
ਮੈਂ ਇਹਨੂੰ 2 ਦਿਨ ਵਾਸਤੇ ਆਪਣੇ ਕੋਲ ਲੈ ਕੇ ਜਾਣਾ ਜੀ।
ਨਹੀਂ, ਪਰ ਉਹ ਮੰਨ
ਜਦੋਂ ਕੁੜੀ ਨਹੀਂ ਮੰਨਦੀ ਪਈ, ਲੈ ਜਾਏਗੀ ਨਾ, ਆ ਜਾਏਗੀ ਸਾਡੇ ਕੋਲ, ਆ ਜਾਏਗੀ। ਮਸਲਾ ਠੰਡਾ ਹੋਣ ਤੋਂ ਆਏਗੀ, ਜ਼ਰੂਰ ਆਏਗੀ। ਸਰ ਜੀ, ਜਦੋਂ ਸਰ ਮੇਰੀ ਗੱਲ ਸੁਣੋ ਸਰ, ਮੇਰੇ ਕਰਾਣੇ ਸਰ, ਆਪਾਂ ਮੇਰੇ ਕਰਾਣੇ ਆ, ਤੁਸੀਂ ਲੇਡੀਜ਼ ਕਾਂਸਟੇਬਲ ਲੈ ਆਓ, ਅਸੀਂ ਮੈਡੀਕਲ ਕਰਾ ਦਾਂਗੇ। ਤੁਸੀਂ ਲੇਡੀ ਜਦੋਂ ਉਹ ਕਹਿੰਦੀ ਮੈਂ ਨਹੀਂ ਜਾਣਾ, ਯਾਰ ਇਹ ਕੌਣ ਹੈਗਾ ਦੱਸੋ ਯਾਰ? ਜਦੋਂ ਉਹ ਕਹਿੰਦੀ ਮੈਂ ਨਹੀਂ ਜਾਣਾ, ਇਹ ਕੌਣ ਹੈ?
ਮੈਡੀਕਲ ਕਰਾ ਲਓ।
ਸਾਇਲੈਂਟ ਬੋਲ, ਸਾਇਲੈਂਟ।
ਇਹ ਕੌਣ ਹੈ ਸਰ? ਇਹ ਕੌਣ ਹੈ ਸਰ? ਇਹ ਕੌਣ ਹੈ ਸਰ?
ਪੁੱਛ ਰਹੇ ਹਾਂ, ਕੋਈ ਨਹੀਂ।
ਇਹਨੂੰ ਪੁੱਛਿਆ ਕੌਣ ਹੈ?
ਮੈਡੀਕਲ ਕਰਾਣਾ ਕੁੜੀ ਦਾ, ਕਰਾ ਕੇ ਫੇਰ ਲੈ ਜਾਣਾ।
ਇਹ ਬਸ ਮੇਰੇ ਹੱਥੀ ਪੈਣ ਆਏ ਸਰ ਮੇਰੇ। ਇਹ ਦੇਖੋ।
ਹਥਿਆਰ ਲੈ ਕੇ ਆਏ, ਹੋ ਹੋਈਆਂ ਸੀ ਇਹਨਾਂ
ਸਰ, ਪੁੱਛਿਆ ਕੌਣ ਹੈ ਕੁੜੀ ਦਾ? ਮੀਡੀਆ ਵਾਲੇ ਸਰ ਜੀ, ਸਰ।
ਹਥਿਆਰ ਲੈ ਕੇ ਆਏ ਨੇ।
ਇਹ ਬਦਮਾਸ਼ ਆਇਆ ਸਰ। ਇਹ ਪੁੱਛਿਆ ਕੌਣ ਹੈ? ਇਹ ਕੌਣ ਹੈ ਸਰ? ਪੁੱਛਿਆ ਕੌਣ ਹੈ? ਕੰਮ ਕਰਦਾ ਅੰਦਰ, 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 ਅੰਦਰ। ਤੁਸੀਂ
ਅੰਦਰ ਆਇਆ।
ਅੰਦਰ ਜਾ, ਅੰਦਰ, ਅੰਦਰ ਆ ਜਾ, ਅੰਦਰ, ਅੰਦਰ।
ਚੱਲ ਆਇਆ ਵੀ ਅੰਦਰ। ਤੁਸੀਂ ਭਾਈ ਅੰਦਰ ਆ ਕੇ ਗੱਲ ਕਰ ਲਓ।
ਕੁੜੀ ਨੂੰ ਆਪ ਤੰਗ ਕਰਨ ਨੇ
ਕੁੜੀ ਦਾ ਘਰ ਕੁੱਟਦੇ ਪਏ ਆ।
ਸੇਫਟੀ ਨਾ ਕਰਾਂ ਸਰ, ਮੈਂ ਆਪਣੀ ਸੇਫਟੀ ਨਾ ਕਰਾਂ।
ਕੁੜੀ ਦਾ ਘਰ ਕੁੱਟਦੇ ਪਏ ਆ।
ਤੁਮ ਪਿੱਛੇ ਹੋ। ਇੰਨੀ ਗੱਲ ਕਰੇ ਜੇ ਮੇਰੀ ਜਾਨ ਨੂੰ ਖਤਰਾ ਹੈਗਾ ਭਾਈ, ਤੇ ਮੇਰੀ ਜਾਨ ਨੂੰ ਖਤਰਾ ਹੈਗਾ, ਸਾਰੇ ਜ਼ਿੰਮੇਵਾਰ ਹੋਣਗੇ ਭਾਜੀ।
ਉਹ ਤੁਸੀਂ ਬਹਿ ਅਰਮਾਨਾ ਯਾਰ, ਕੋਈ ਨਹੀਂ ਹੁੰਦਾ ਤੈਨੂੰ। ਅਰਮਾਨਾ ਫੋਟੋ ਵਾਲਾ ਆਪਣਾ ਬਹਿ ਅਰਮਾਨਾ। ਮਾਤਾ ਚਲੋ।
ਇਹ ਮੁੰਡਾ ਪਰਸੋਂ ਵੀ ਬੜਕਾ ਮਾਰ ਕੇ ਗਿਆ।
ਇਹ ਮੁੰਡਾ ਪਰਸੋਂ ਵੀ ਆਇਆ ਸਰ ਲੜਨ।
ਇੱਕ ਉਹ ਵੀ ਅਸੀਂ, ਪਰ ਉਹ ਬੋਲਿਆ ਨਹੀਂ।
ਮੇਰਾ ਦੋ ਨੰਬਰ ਦਾ ਕੰਮ ਹੈ।
ਮੁੰਡਾ ਸਹੀ।
ਮੈਂ ਗੋਲੀ ਮਾਰਾਂਗਾ, ਮੈਨੂੰ ਗੋਲੀ ਮਾਰੇਗਾ?
ਤੈਨੂੰ ਨਹੀਂ ਮਾਰੂੰਗਾ।
ਓਏ, ਗੋਲੀ ਮਾਰਾਂਗਾ। ਗੋਲੀ ਮਾਰਾਂਗਾ।
ਕੀ ਕਰਦੇ ਵੇ?
ਮੇਰਾ ਨਾਮ ਵਰੁਣ ਕੁਮਾਰ ਮਹਿੰਦਰੂ ਹੈ। ਮੇਰੀ ਸਹੁਰਿਆਂ ਨਾਲ ਥੋੜ੍ਹੇ ਸਾਲ ਤੋਂ ਡਿਸਪਿਊਟ ਚੱਲਦੀ, ਮਤਲਬ ਕਿ ਥੋੜ੍ਹੇ ਚਿਰ ਤੋਂ ਡਿਸਪਿਊਟ ਚੱਲਦੀ ਪਈ ਸੀ। ਉਹ ਚਾਹੁੰਦੇ ਕਿ ਥੋੜ੍ਹਾ ਤੂੰ ਅਲੱਗ ਹੋ, ਥੋੜ੍ਹਾ ਅਲੱਗ ਹੋ ਆਪਣੀ ਫੈਮਿਲੀ ਤੋਂ।
ਅੱਛਾ ਜੀ।
ਪਰ ਮੈਂ ਨਹੀਂ ਚਾਹੁੰਦਾ ਬਈ ਇੱਦਾਂ, ਕਿਉਂਕਿ ਮੇਰੇ ਛੋਟੇ ਬ੍ਰਦਰ ਦੀ ਇੱਕ ਦੀ ਡੈਥ ਹੋ ਗਈ ਹੈ ਤੇ ਇੱਕ ਆ ਵੇ ਤੇ ਮੈਂ ਆਪਣੇ ਪਰਿਵਾਰ ਵਿੱਚ, ਮੇਰੇ ਬਜ਼ੁਰਗ ਮਾਂ ਪਿਓ ਨੇ। ਮੈਂ ਬਈ ਕਿੱਥੇ ਜਾਵਾਂ ਦੱਸੋ?
ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਬਈ ਇਹ ਸਾਲ ਤੋਂ ਉੱਪਰ ਹੋ ਗਿਆ ਬਈ। ਪਿਛਲੇ ਸਾਲ 12 ਮਾਰਚ ਨੂੰ ਹੋਇਆ ਸੀ ਵਿਆਹ।
ਠੀਕ ਹੈ।
2024 ਚ।
ਠੀਕ ਹੈ ਜੀ।
ਪਰ ਬਈ ਮੈਨੂੰ ਬਹੁਤ ਪਰੇਸ਼ਾਨ ਕਰਦੇ ਭਾਜੀ।
ਅਰੇਂਜ ਮੈਰਿਜ ਹੈ ਤੁਹਾਡੀ?
ਅਰੇਂਜ ਮੈਰਿਜ ਹੈ ਸਰ, ਅਰੇਂਜ ਮੈਰਿਜ ਹੈ, ਲਵ ਮੈਰਿਜ ਨਹੀਂ। ਹਾਂ, ਸਾਰਾ ਜੀ ਕੁਛ ਵਿਆਹ ਸਰ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਸਰ।
ਵਿਆਹ ਹੋਇਆ?
ਇਸ ਨਾ ਅਖਬਾਰ ਦੇ ਥਰੂ ਹੋਇਆ ਸਰ ਸਾਡਾ ਵਿਆਹ।
ਤਾਂ ਉਸ ਤੋਂ ਬਾਅਦ ਕੀ ਇੱਕਦਮ ਹੀ?
ਸਰ, ਉਸ ਤੋਂ ਬਾਅਦ ਸਰ ਸਭ ਕੁਝ ਠੀਕ ਚੱਲਦਾ ਰਿਹਾ ਕੁਛ ਮਹੀਨੇ ਤੱਕ। ਥੋੜ੍ਹੀ ਥੋੜ੍ਹੀ ਦਿੱਕਤ ਹੋਣੀ ਸ਼ੁਰੂ ਹੋ ਗਈ ਹੌਲੀ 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 ਹੌਲੀ। ਫਿਰ ਗੱਲ ਤੋਂ ਵੱਧ ਗਈ ਭਾਈ ਪਰਸੋਂ।
ਤੁਹਾਡੇ ਵਾਈਫ ਕੀ ਕਹਿੰਦੇ ਆ?
ਮੇਰੇ ਵਾਈਫ ਮੇਰੇ ਨਾਲ ਐਗਰੀ ਨੇ, ਤੁਸੀਂ ਉਹਨਾਂ ਦਾ ਬਿਆਨ ਲੈ ਸਕਦੇ ਹੋ ਸਰ।
ਉਹ ਤੁਹਾਡੇ ਨਾਲ ਰਹਿਣਾ ਚਾਹੁੰਦੇ ਆ? ਪਰ ਉਹਨਾਂ ਦੇ ਪੇਕੇ ਉਹਨਾਂ ਨੂੰ ਨਾਲ ਲਿਜਾਣਾ ਚਾਹੁੰਦੇ?
ਹਾਂ, ਪੁੱਛ ਲਓ ਤੁਸੀਂ ਉਹਨਾਂ ਨੂੰ, ਪੁੱਛ ਲਓ। ਹਾਂ ਸਰ, ਮੇਰੇ ਵੱਲੋਂ ਓਕੇ ਨੇ, ਉਹਨਾਂ ਨੂੰ
ਕਾਰਨ ਕੀ ਕੀ ਇਦਾਂ ਕਿਉਂ ਬਣੇ?
ਸਰ, ਕਾਰਨ ਅਸਲਾ ਬਣਿਆ ਸਰ, ਪਰਸੋਂ ਬੰਦੇ ਆਏ ਕੁਛ ਮੇਰੇ ਵੱਲ।
ਪਹਿਲੇ ਮੇਰੀ ਵਾਈਫ ਉੱਥੇ ਹਫਤਾ ਲਾ ਆਈ ਹੈ, ਠੀਕ ਹੈ ਨਾ। ਉਹ ਕਹਿੰਦੇ ਫਿਰ ਫਿਰ ਭੇਜ ਦੇ, ਫਿਰ ਫਿਰ ਭੇਜ ਦੇ। ਮੈਂ ਕਹਿੰਦਾ ਚੰਗਾ ਲੱਗਦਾ ਬਾਰ ਬਾਰ ਬੁਲਾਉਣਾ? ਮੈਂ ਕਿ ਨਾ ਗਲਤ ਗੱਲ ਹੈਗੀ ਹੈ ਨਾ, ਮਤਲਬ ਕਿ ਮੇਰਾ ਆਪਣਾ ਘਰ ਵੀ ਤੈਨੇ ਵੇਖਣਾ ਨਹੀਂ ਵੇਖਣਾ ਸੋ।
ਜਦੋਂ ਦੀ ਮੈਰਿਜ ਹੋਈ ਹੈ ਆਪਣੇ ਉੱਥੇ ਕਿੰਨੀ ਵਾਰੀ ਗਏ ਨੇ ਉਹ?
ਉੱਥੇ ਜਾਂਦੇ ਰਹਿੰਦੇ, ਹਫਤੇ 'ਚ ਇੱਕ ਵਾਰੀ ਜਾਂਦੇ ਰਹਿੰਦੇ ਘੱਟੋ ਘੱਟ ਭਾਜੀ, ਕਦੀ 10 ਦਿਨ ਬਾਅਦ, ਕਦੀ ਹਫਤੇ 'ਚ ਇੱਕ ਵਾਰੀ ਇਹਨੇ ਜਾਣਾ ਜਾਣਾ ਨਾ।
ਅੱਛਾ।
ਹਾਂਜੀ, ਮੈਂ ਵੀ ਜਾਂਦਾ, ਛੱਡ ਆਉਂਦਾ ਵਾਂ, ਲੈ ਆਉਂਦਾ ਜਾ ਕੇ। ਮੈਂ ਥੋੜ੍ਹੇ ਦਿਨ ਪਹਿਲੇ ਗਏ ਸੀ ਉੱਥੇ, 4-5 ਦਿਨ ਰਹਿ ਕੇ ਆਏ ਨੇ। ਬਾਅਦ 'ਚ ਮੈਂ ਜਾ ਕੇ ਲੈ ਆਇਆ ਵਾਂ। ਉਸ ਦਿਨ ਮੈਂ ਲੈ ਕੇ ਆਇਆ ਵਾਂ, ਅਗਲੇ ਦਿਨ ਫਿਰ ਉਹੀ ਕੰਮ ਸ਼ੁਰੂ ਹੋ ਗਿਆ ਦੁਬਾਰਾ। ਮੈਨੂੰ ਫਿਰ ਫੋਰਸ ਕਰਨਾ ਸ਼ੁਰੂ ਕਰ ਥੋੜ੍ਹਾ ਜਿਹਾ, ਵੱਖ ਹੋ, ਵੱਖ ਹੋ। ਪਰ ਭਾਈ ਮੈਂ ਉਹ ਨਹੀਂ ਹੋਣਾ ਚਾਹੁੰਦਾ ਭਾਈ। ਤੇ ਪਰਸੋਂ ਭਾਈ ਬੰਦੇ ਆਏ ਮੇਰੇ ਘਰ, ਮੇਰੇ ਸਹੁਰਾ ਸਾਹਿਬ, ਉਹਨਾਂ ਦਾ ਭਤੀਜਾ ਤੇ ਨਾਲ ਚਾਰ ਬਦਮਾਸ਼ ਸੀ ਉਹਨਾਂ ਨਾਲ ਹੋਰ, ਤੇ ਦੋ ਲੇਡੀਜ਼ ਸੀ। ਉਹਨਾਂ ਨੇ ਆ ਕੇ ਮੈਨੂੰ ਧਮਕਾਇਆ, ਜਿਹਦੀ ਮੈਂ ਕੰਪਲੇਨ ਸੀਪੀ ਦਫ਼ਤਰ ਕਰਤੀ ਤੇ ਉਹ ਮੈਡਮ ਨੇ ਮੇਰੀ ਫਾਈਲ ਜਿਹੜੀ ਮਾਰਕ ਕਰਤੀ, ਜਿਹੜੇ ਏਸੀਪੀ ਮੈਮ ਨੇ ਮੇਰੀ ਫਾਈਲ ਮਾਰਕ ਕਰਤੀ ਹੋਈ ਹੈ। ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਫਾਈਲ ਮਾਰਕ ਕਰਤੀ ਹੈ, ਇਹਨਾਂ ਨੇ ਨਾ ਤੁਹਾਡੇ ਤੇ ਕੋਈ ਪਰਚਾ ਨਾ ਕਿਤੇ ਹੋਵੇ ਕੋਈ, ਕਿਉਂਕਿ ਸਹੁਰੇ ਤੇ ਮੇਰੇ ਵੱਲ ਆ ਸਕਦੇ ਨੇ, ਪਰ ਜਿਹੜੇ ਅਣਪਛਾਤੇ ਬੰਦੇ ਨੇ ਉਹ ਮੇਰੇ ਵੱਲ ਕੀ ਕਰਨ ਆਏ ਸੋ।
ਜੀ।
ਤੇ ਉਹਨਾਂ ਨੂੰ ਲੱਗਦਾ ਸੀ ਡਰ ਕੇ ਕਿਤੇ ਸਾਡੇ ਤੇ ਕਿਤੇ ਪਰਚਾ ਨਾ ਹੋ ਜੇ। ਤੇ ਰਾਤੀ ਮੇਰੇ ਸਹੁਰੇ ਦੇ ਮੈਨੂੰ ਭਰਾ ਦਾ ਫੋਨ ਆਇਆ, ਯਾਨੀ ਕਿ ਮੇਰੇ ਤਾਏ ਸਹੁਰੇ ਦਾ। ਉਹ ਕਹਿੰਦਾ ਕਿ ਕੁੜੀ ਨੂੰ ਤੂੰ ਮਾਰਦਾ ਕੁੱਟਦਾ ਵਾ। ਮੈਂ ਕਿਹਾ ਜੇ ਮੈਂ ਮਾਰਦਾ ਕੁੱਟਦਾ ਤੇ ਉੱਤੇ ਕੋਈ ਬੋਡੀ ਤੇ ਕੋਈ ਨਿਸ਼ਾਨ ਤੇ ਹੋਏਗਾ ਨਹੀਂ ਹੋਏਗਾ? ਕਹਿੰਦਾ ਨਿਸ਼ਾਨ ਆਪਾਂ ਆਪੇ ਪਾ ਲਾਂਗੇ। ਤੇ ਉਹਨਾਂ ਦੀ ਮਨਸ਼ਾ ਇਹ ਸੀ ਕਿ ਅਸੀਂ ਕ੍ਰੋਸ ਪਰਚਾ ਕਰ ਦਈਏ, ਕੁੜੀ ਨੂੰ ਉੱਧਰ ਬੁਲਾ ਕੇ ਝੂਠੇ ਨਿਸ਼ਾਨ ਪਵਾ ਕੇ ਮੁਲਾਜ਼ਾ ਕਰਾ ਕੇ ਤੇ ਅਸੀਂ ਕੁੜੀ ਨੂੰ ਨਾਲ ਨਾਲ ਲੈ ਜੰਨੇ ਹਾਂ ਤੇ ਇਹਨਾਂ ਤੇ ਦਬਾਅ ਪਾਵਾਂਗੇ।
ਕੀ ਕੰਮ ਕਰਦੇ ਭਾਜੀ ਤੁਸੀਂ?
ਮੇਰੀ ਭਾਈ ਦੁਕਾਨ ਹੈ ਭਾਜੀ, ਮੇਰੀ ਮਨਿਆਰੀ ਦੀ ਦੁਕਾਨ ਹੈ ਭਾਜੀ।
ਜੀ।
ਹਾਂਜੀ।
ਤੇ ਤੁਸੀਂ ਕਿਹੜੀ ਜਗ੍ਹਾ ਤੁਹਾਡੀ ਦੁਕਾਨ ਆ? ਆਉਣ ਜਾਣ ਨੂੰ ਕੋਈ ਖਤਰਾ ਵਗੈਰਾ?
ਹਾਂ, ਮੈਂ ਸਭ ਕੁਛ ਲਿਖ ਕੇ ਦੇ ਦਿੱਤਾ। ਮੈਂ ਕੰਪਲੇਨ ਦੇ ਵਿੱਚ ਮੈਨੂੰ ਜਾਨ ਨੂੰ ਵੀ ਖਤਰਾ ਹੈਗਾ ਬਾਈ। ਜਿਸ ਤਰ੍ਹਾਂ ਅੱਜ ਮੇਰੇ ਘਰ 30-35 ਜਣੇ ਆਏ ਨੇ ਬਈ, ਇਸ ਦਾ ਕੱਲ੍ਹ ਮੈਨੂੰ ਕਿਤੇ ਬਾਹਰ ਕਿਤੇ ਘੇਰ ਲੈਣਗੇ। ਸਭ ਕੁਛ ਹਥਿਆਰ ਸੀ ਭਾਜੀ, ਸਾਰੀ ਗਲੀ ਗਵਾਹ ਹੈ। ਇਹ ਪ੍ਰਧਾਨ ਜੀ ਨੂੰ ਪੁੱਛ ਲਓ, ਸਭ ਸਾਰੇ ਸਾਰੇ ਨੇ ਗਵਾਹ ਹੈਗੇ ਜੀ।
ਠੀਕ।
ਹਾਂਜੀ।
ਕੀ ਮੰਗ ਕੀ ਕਰਦੇ ਸੀ?
ਸਰ ਮੰਗ ਕੁਛ ਨਹੀਂ ਗੀ ਸਰ, ਬਸ ਤੁਹਾਨੂੰ ਦੱਸਿਆ ਤੇ ਹੈਗਾ ਸਾਰੀ ਗੱਲ ਦਾ ਸਰ। ਉਹ ਚਾਹੁੰਦਾ ਥੋੜ੍ਹਾ ਅਲੱਗ ਹੋ, ਅਲੱਗ ਹੋ, ਮੈਂ ਨਹੀਂ ਅਲੱਗ ਹੋਣਾ ਚਾਹੁੰਦਾ ਸਰ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ?
ਸਰ ਮੈਂ ਇਨਸਾਫ ਮੰਗਦਾ ਸਰ, ਉਹਨਾਂ 'ਤੇ ਜਿਹੜੇ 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 ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਭਾਜੀ।
ਠੀਕ।
ਮੇਰੀ ਤੇ ਭਾਈ ਇਹੀ ਦਰਖਾਸਤ ਹੈ ਤੁਹਾਨੂੰ।
ਹਾਂਜੀ, ਤੁਹਾਡਾ ਨਾਮ ਕੀ ਹੈ?
ਸ਼ਿਵਾਨੀ।
ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਇੱਕ ਸਾਲ ਤੋਂ ਉੱਪਰ।
ਤੁਸੀਂ ਰਾਜੀ ਖੁਸ਼ੀ ਰਹਿ ਰਹੇ ਹੋ?
ਹਾਂਜੀ ਜੀ।
ਅਰੇਂਜ ਮੈਰਿਜ ਸੀ, ਲਵ ਮੈਰਿਜ?
Arrange marriage.
ਤੁਸੀਂ ਆਪਣੇ ਹਸਬੰਡ ਨਾਲ ਖੁਸ਼ ਰਹਿ ਰਹੇ ਹੋ?
ਹਾਂਜੀ।
ਤੇ ਆਪਣੇ ਪੇਕੇ ਵੀ ਆਉਂਦੇ ਜਾਂਦੇ ਹੋ?
ਹਾਂਜੀ।
ਜਿਸ ਤਰ੍ਹਾਂ ਕਿ ਤੁਹਾਡਾ ਸਹੁਰਾ ਪਰਿਵਾਰ ਸਾਂਝਾ ਹੈ, ਤੁਸੀਂ ਸਾਂਝੇ ਘਰ 'ਚ ਹੀ ਰਹਿਣਾ ਚਾਹੁੰਦੇ ਹੋ?
ਹਾਂਜੀ।
ਜਿੱਥੇ ਤੁਹਾਡੇ ਹਸਬੰਡ ਰੱਖਣਗੇ, ਜਿੱਥੇ ਤੁਹਾਡੇ ਹਸਬੰਡ ਰਹਿਣਗੇ, ਉਹਨਾਂ ਨਾਲ ਹੀ ਰਹਿਣਾ ਚਾਹੁੰਦੇ ਹੋ?
ਹਾਂਜੀ।
ਤੁਹਾਡੇ ਹਸਬੰਡ ਤੁਹਾਡੇ ਨਾਲ ਬਿਲਕੁਲ ਸਹੀ ਹੈ?
ਹਾਂਜੀ।
ਕਦੇ ਤੁਹਾਨੂੰ ਮਾਰਦੇ ਕੁੱਟਦੇ ਤੇ ਨਹੀਂ?
ਨਹੀਂ ਜੀ।
ਤੁਸੀਂ ਖੁਸ਼ ਹੋ ਆਪਣੇ ਹਸਬੰਡ ਨਾਲ?
ਹਾਂਜੀ।
ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ?
ਸਾਲ ਹੋ ਗਿਆ, ਸਾਲ ਤੋਂ ਉੱਪਰ ਵੀ ਹੋ ਗਿਆ। 12 ਮਾਰਚ ਨੂੰ ਹੋਈ ਸੀ 2024 ਸ਼ਾਦੀ ਸਾਡੀ।
ਤੁਹਾਨੂੰ 1 ਸਾਲ ਹੋ ਗਿਆ ਵਿਆਹ ਨੂੰ, ਤੁਹਾਡੇ ਵਿਆਹ ਤੋਂ ਬਾਅਦ ਕੋਈ ਤੁਹਾਨੂੰ ਸਹੁਰੇ ਪਰਿਵਾਰ ਵੱਲੋਂ ਕੋਈ ਪਰੇਸ਼ਾਨੀ, ਕੋਈ ਦਿੱਕਤ ਹੋਈ ਹੋਵੇ?
ਹਾਂਜੀ। ਨਹੀਂ ਜੀ।
ਤੁਹਾਡੀ ਫੈਮਿਲੀ ਲਾਈਫ ਵਧੀਆ ਚੱਲਦੀ ਪਈ ਹੈ?
ਹਾਂਜੀ।
ਅੱਜ ਜਿਹੜਾ ਝਗੜਾ ਹੋਇਆ ਸੀ, ਕਿਹੜੇ ਕਿਹੜੇ ਬੰਦੇ ਆਏ ਸੀ?
6 ਕੇ 7 ਮੈਂਬਰ ਹੋਣਗੇ ਫੈਮਿਲੀ ਦੇ, ਬਾਕੀ
ਅਨਨੋਨ ਬੰਦੇ ਸੀ?
ਹਾਂਜੀ।
ਤੁਸੀਂ ਆਪਣੇ ਸਹੁਰੇ ਪਰਿਵਾਰ 'ਚ ਖੁਸ਼ ਹੋ?
ਹਾਂਜੀ।
ਇੱਥੇ ਰਹਿਣਾ ਚਾਹੁੰਦੇ ਹੋ? ਤੁਹਾਨੂੰ ਕੋਈ ਦਬਾਅ ਤੇ ਨਹੀਂ?
ਹਾਂਜੀ ਵੀਰ ਜੀ। ਨਹੀਂ ਜੀ।
ਤੁਸੀਂ ਆਪਣੇ ਹਸਬੰਡ ਨਾਲ ਖੁਸ਼ ਹੋ?
ਹਾਂਜੀ।
ਘਰ ਦੇ ਵਿੱਚ ਰਾਜੀ ਖੁਸ਼ੀ ਰਹਿ ਰਹੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ?
ਨਹੀਂ ਜੀ, ਮੈਨੂੰ ਕੋਈ ਦਿੱਕਤ ਨਹੀਂ ਹੈ।
ਤੁਸੀਂ ਆਪਣੇ ਪੇਕੇ ਵੀ ਆਉਂਦੇ ਜਾਂਦੇ ਹੋ, ਤੁਹਾਨੂੰ ਰੋਕਿਆ ਤੇ ਨਹੀਂ ਜਾਂਦਾ?
ਹਾਂ। ਨਹੀਂ।
ਠੀਕ ਹੈ ਕਿ ਗੱਲ ਨਾ ਕਿਤੇ ਵੱਧ ਜਾਵੇ ਬਹੁਤੀ। ਉਹਨਾਂ ਨੂੰ ਹੱਥ ਪੈਰ ਵੀ ਅਸੀਂ ਜੋੜੇ ਨੇ ਕਿ ਆਰਾਮ ਨਾਲ ਜੋ ਵੀ ਮਸਲਾ ਹੈਗਾ ਗੱਲਬਾਤ ਕਰਕੇ ਹੋ ਜਾਂਦਾ ਹੱਲ। ਇਹ ਤਰੀਕਾ ਨਹੀਂ ਹੈਗਾ ਕਿ ਗਾਲੀ ਗਲੋਚ ਕੀਤਾ ਜਾਵੇ। ਇਹਨਾਂ ਨੂੰ ਅੰਦਰ ਭੇਜਿਆ ਧੱਕਾ ਮਾਰ ਕੇ, ਤੁਸੀਂ ਜਾਓ, ਤੇ ਗੇਟ ਬੰਦ ਕੀਤਾ ਕਰਵਾਇਆ। ਉਹਨਾਂ ਬੜੀਆਂ ਲੱਤਾਂ ਲੁੱਤਾਂ ਮਾਰ ਕੇ ਗੇਟ ਭੰਨਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਗੇਟ ਵੀ ਟੁੱਟ ਜਾਣਾ। ਉਹ ਮੈਂ ਇੱਥੇ ਖੜਾ ਸੀ, ਮੈਂ ਕਿਹਾ ਮੈਂ ਬੁੱਢਾ ਬੰਦਾ, ਮੈਨੂੰ ਨਾ ਕਿਤੇ ਵੱਜ ਜਾਏ। ਮੈਂ ਫਿਰ ਪਰੇ ਹੋ ਗਿਆ ਉੱਧਰ।
ਮੇਰਾ ਸੋਨੀਆ ਜਨਵਦੀ ਇਸਤਰੀ ਸਭਾ ਦੀ ਮੈਂ ਮੈਂਬਰ ਹਾਂ। ਤੇ ਅਸੀਂ ਗੇਟ ਕੀਮਾ ਗਲੀ ਮਲਕਾਂ ਵਾਲੀ 'ਚ।
ਕਿੱਥੋਂ ਦੇ ਰਹਿਣ ਵਾਲੇ?
ਤੇ ਮੈਂ ਵੇਖਿਆ ਪੰਜ ਸੱਤ ਜਨਾਨੀਆਂ 10 ਆਈਆਂ ਵਾ, ਤੇ ਮੈਂ ਆਣ ਕੇ ਇਹਨਾਂ ਨੂੰ ਸੋ ਕਹਿਣ ਦੀ, ਮੈਂ ਕਿਹਾ ਬੂਹਾ ਖੋਲ ਦੋ। ਉਹ ਹਜੇ ਬੂਹਾ ਖੜਕਾਉਂਦੇ ਪਏ ਆ ਤੇ ਪਿੱਛੋਂ 8-10 ਮੁੰਡੇ ਆ ਗਏ ਆ। ਉਹਨਾਂ ਕੋ ਕਿਸੇ ਕੋ ਬੈਸਬਾਲ ਸੀ, ਕਿਸੇ ਕੋ ਹਾਕੀ ਸੀ, ਕਿਸੇ ਕੋ ਕੁਹਾੜੀਆਂ ਜਿਹੜੀਆਂ ਹੁੰਦੀਆਂ ਉਹ ਲੈ ਕੇ। ਫਿਰ ਮੈਂ ਨਾ ਥੋੜ੍ਹੀ ਜਿਹੀ ਆਰਾਮ ਨਾਲ ਸਾਈਡ ਤੇ ਹੋ ਗਈ। ਸਾਈਡ ਤੇ ਹੋਈ ਆ, ਉਹ ਲੱਤਾਂ ਲੁੱਤਾਂ ਮਾਰਦੇ ਰਹੇ, ਕਾਫੀ ਮਾਰਦੇ ਰਹੇ ਆ। ਉਨੀ ਦੇਰ ਮੁੰਡਾ ਆਇਆ ਵਾ ਤੇ ਇਹਨੂੰ ਇਹਨਾਂ ਨੇ ਫੜ ਲਿਆ ਅੰਦਰ। ਇੱਥੇ ਪਹਿਲਾਂ ਧੂ ਧਾ ਲਿਆ ਚੰਗੀ ਤਰ੍ਹਾਂ, ਬੜੀ ਮੁਸ਼ਕਲ ਇਹਨਾਂ ਨੂੰ ਛੁਡਾਇਆ ਹੈਗਾ ਵਾ। ਤੇ ਉਸ ਤੋਂ ਬਾਅਦ ਇਹਨਾਂ ਦੀ ਚੱਲ ਸੋ ਚੱਲ ਇੱਟ, ਉਹ ਕੀ ਇਹਦਾ ਨਾਮ ਆ, ਲੱਤਾਂ, ਹਰ ਉਹਨਾਂ ਨੇ ਬੜੀ ਮੱਕੀ ਆਪਣੀ ਗੁੰਡਾਗਰਦੀ ਪੂਰੀ ਦਿਖਾਈ ਉਹਨਾਂ ਨੇ। ਤੇ ਮਹੱਲੇ ਵਾਲੇ ਤੇ ਵੈਸੇ ਡਰਦੇ ਵਿਚਾਰੇ ਹਥਿਆਰਾਂ ਤੋਂ ਸਾਈਡ ਤੇ ਹੋ ਗਏ।
ਤੇ ਇਸ ਮੁਤਾਬਿਕ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਇਹਨਾਂ ਨੇ ਕੀਤੀ ਹੋਈ, ਪਹਿਲੇ ਕੀਤੀ ਹੋਈ ਸੀ।
ਪਹਿਲੇ ਕੀਤੀ ਸਰ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ।
112 ਤੇ।
ਬਾਕੀ ਤੁਹਾਨੂੰ ਕੀ ਲੱਗਦਾ ਕੀ ਕਾਰਨ ਸੀ?
ਪਰ ਇਹ ਜੋ ਵੀ ਹੋਇਆ ਗਲਤ ਹੋਇਆ ਕਿ ਇੰਨੀ ਗੁੰਡਾਗਰਦੀ ਨਹੀਂ ਚਾਹੀਦੀ।
ਪਹਿਲਾਂ ਵੀ ਆਉਂਦੇ ਜਾਂਦੇ ਸੀ ਇਹਨਾਂ ਦੇ ਸਹੁਰੇ ਪਰਿਵਾਰ ਇੱਥੇ ਆਉਂਦੇ ਜਾਂਦੇ?
ਪਹਿਲੇ ਤਾਂ ਸਾਨੂੰ ਪਤਾ ਨਹੀਂ ਆਂਦੇ ਜਾਂਦੇ ਹੋਣੇ ਆ ਕਿ ਇੱਧਰ ਦੀ ਗਲੀ ਥਾਣੀ ਇੱਕ ਮਾਂ ਪਿਓ ਤੇ ਆਂਦੇ ਹੀ ਆਂਦੇ, ਪਰ ਇਹ ਜਿਹੜਾ ਹੋਇਆ ਇਹ ਦੂਜੀ ਵਾਰ ਹੋਇਆ ਚਾਂਸ ਇਹਨਾਂ ਦੇ
ਕਿ ਇਸ ਤੋਂ ਪਹਿਲਾਂ ਵੀ ਇਹਨਾਂ
ਹਾਂਜੀ, ਦੋ ਵਾਰੀ ਹੋਇਆ, ਪਰਸੋਂ ਆਏ ਆ ਤੇ ਅੱਜ ਆਏ ਆ। ਕਿ ਜੋ ਵੀ ਹੋਇਆ ਗਲਤ ਹੋਇਆ। ਚਲ ਆਪਾਂ ਧੀ ਦੇ ਘਰੇ ਜਾਣਾ ਵਾ, ਆਪਣਾ ਕੋਈ ਭੈਣ ਭਰਾ ਜਾਂਦਾ ਵਾ, ਪਿਆਰ ਨਾਲ ਅੰਦਰ ਬੈਠ ਕੇ ਗੱਲ ਕਰਦੇ।
ਇਹਨਾਂ ਦਾ ਕੋਈ ਝਗੜਾ ਸੁਣਿਆ ਹੋਵੇ ਜਾਂ
ਨਾ, ਕੋਈ ਝਗੜਾ ਨਹੀਂ, ਕੋਈ ਮਾਰ ਕਟਾਈ ਨਹੀਂ, ਕੋਈ ਕੁਛ ਨਹੀਂ। ਕਿਉਂ ਸਾਡੀ ਧੀ ਆ, ਅਸੀਂ ਮਹੱਲੇ 'ਚ ਰਹਿਣ ਵਾਲੇ, ਕੋਈ ਵੀ ਘਟਨਾ ਵਾਪਰਦੀ ਪਹਿਲੇ ਮਹੱਲੇ 'ਚ ਪੁੱਛਿਆ ਜਾਂਦਾ ਹੈ। ਠੀਕ ਜਨਾਂ ਤੇ ਮਹੱਲੇ ਨੇ ਸੱਚਾਈ ਦੀ ਗੱਲ ਕਰਨੀ ਹੈ, ਕਿਉਂ ਨਾ ਉਹਨਾਂ ਨੇ ਇਹਨਾਂ ਕੋ ਕੁਛ ਲੈਣਾ, ਨਾ ਉਹਨਾਂ ਕੋ ਕੁਛ ਲੈਣਾ ਹੈਗਾ ਜੀ। ਤੇ ਅਸੀਂ ਤੇ ਗੱਲ ਇਨਸਾਫ ਦੀ ਕਰਾਂਗੇ ਕਿ ਜੋ ਵੀ ਕਰਾਂਗੇ ਇਨਸਾਫ ਦੀ ਕਰਾਂਗੇ, ਧੀ ਦੇ ਹੱਕ 'ਚ ਕਰਾਂਗੇ। ਜੇ ਧੀ ਨਾਲ ਅਤਿਆਚਾਰ ਹੁੰਦਾ, ਅਸੀਂ ਸਾਰਾ ਮਹੱਲਾ ਨਾਲ ਖਲੋਵਾਂਗੇ। ਪਰ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਬਹੁਤ ਸੋਹਣਾ ਰਹਿ ਰਹੇ ਆ।
ਹਾਂਜੀ ਸਰ, ਕੀ ਹੋਇਆ ਅੱਜ? ਝਗੜਾ ਕਿਸ ਚੀਜ਼ ਦਾ ਹੋਇਆ?
ਅੱਜ ਝਗੜਾ ਇਸ ਤਰ੍ਹਾਂ ਹੋਇਆ, ਮੈਂ ਸ਼ਾਪ ਤੋਂ ਆਪਣੀ ਆਇਆ ਸੀ ਰੋਜ਼ਾਨਾ ਜਿਵੇਂ ਚਾਹ ਪੀਣ ਆਉਂਦਾ ਘਰ। ਮੈਂ ਤਾਂ ਵੇਖਿਆ ਸੀ ਪੰਜ ਸੱਤ ਜਨਾਨੀਆਂ ਮਤਲਬ ਕਿ ਬੂਹਾ ਨਾਲ ਦੇ ਨਾਲ ਖੜਕਾਉਂਦੇ, ਭਾਵੇਂ ਇੱਧਰ ਖੜਕਾਉਂਦੇ ਸੀ। ਮੈਂ ਕੋਠੋਂ ਚੜ੍ਹ ਕੇ ਵੇਖਿਆ, ਤੇ ਕੁਛ ਮਹਿਸੂਸ ਜਿਹਾ ਆਇਆ, ਮੈਂ ਕਿਹਾ ਸ਼ਾਇਦ ਕੋਈ ਹੋਰ ਚੱਕਰ ਹੋਣਾ ਕੋਈ। ਜਦੋਂ ਆ ਕੇ ਵੇਖਿਆ ਕਿ ਮਤਲਬ ਕਿ ਜਨਾਨੀਆਂ ਜਦੋਂ ਅੰਦਰ ਵੜ ਗਈਆਂ ਤੇ 10-15 ਮਿੰਟਾਂ ਬਾਅਦ ਹੀ ਅੰਦਰ ਹਲਚਲ ਜੀ ਸ਼ੁਰੂ ਹੋ ਗਈ। ਮੈਂ ਕੋਠੇ ਭੱਜਿਆ ਆਇਆ ਵਾਂ, ਉਦੋਂ ਪੰਜ ਸੱਤ ਮੁੰਡੇ ਵੀ ਨਾਲ ਆਏ ਆ। ਮੈਂ ਵੀਰ ਨੂੰ ਆ ਕੇ ਤੇ ਦੇ ਛਿੱਤਰੋ ਛਿੱਤਰੀ ਹੋਣ ਲੱਗ ਪਏ ਆ। ਪਰ ਮੈਂ ਆ ਕੇ ਛਡਾਇਆ, ਉਹਨਾਂ ਚਿਰ ਭਾਈ ਵੀ ਆ ਗਏ। ਭਾਈ ਨੇ ਆ ਕੇ ਛਡਾਇਆ, ਆ ਕੇ ਭਾਈ ਨੇ ਵੀ ਛਡਾਇਆ, ਮੈਂ ਛਡਾਇਆ।
ਹੁਣ ਚਿਰ ਉਹਨਾਂ ਚ ਬੰਦੇ ਵੀ ਆ ਗਏ ਹੋਰ।
ਉਦੋਂ ਪੰਜ ਸੱਤ ਜਾਣੇ ਹੋਰ ਆ ਗਏ। ਫਿਰ ਭਾਈ ਨੇ ਅੰਦਰੋਂ ਆ ਕੇ ਬੂਹਾ ਮਾਰ ਲਿਆ। ਉਹ ਬਾਅਦ ਚੋਂ ਅੰਦਰ ਜਦੋਂ ਆਪਾਂ ਗਏ ਆ ਤੇ ਦੇ ਰੋੜੇ ਤੇ ਰੋੜਾ, ਦੇ ਇੱਟ ਤੇ ਇੱਟ।
ਕੌਣ ਸੀ ਜਿਹੜੇ ਆਏ ਸੀ?
ਮੁੜ ਕੇ ਬਈ।
ਉਹ ਅਣਪਛਾਤੇ ਲੋਕ ਹੀ, ਮੈਂ ਵੀ ਫਸਟ ਟਾਈਮ ਹੀ ਵੇਖਿਆ ਉਹਨਾਂ ਨੂੰ।
ਇਹਨਾਂ ਦਾ ਝਗੜਾ ਪਹਿਲਾਂ ਵੀ ਕਦੇ ਕਿਸੇ ਨਾਲ ਹੋਇਆ ਜਾਂ ਪਹਿਲੀ ਵਾਰ?
ਮੈਂ ਨਹੀਂ ਨਹੀਂ, ਫਸਟ ਟਾਈਮ ਵੇਖਿਆ ਮੈਂ ਵੀ।
ਇਹਨਾਂ ਦਾ ਹਸਬੰਡ ਵਾਈਫ ਦਾ ਕੋਈ ਝਗੜਾ ਤੁਸੀਂ ਪਹਿਲਾਂ ਸੁਣਿਆ ਹੋਵੇ ਜਾਂ ਮਹੱਲੇ 'ਚ ਕਿਸੇ ਨੇ ਹਸਬੰਡ ਵਾਈਫ ਦਾ ਕੋਈ ਝਗੜਾ ਦੇਖਿਆ ਹੋਵੇ, ਸੁਣਿਆ ਹੋਵੇ?
ਕੋਈ ਨਹੀਂ, ਇਹੋ ਜਿਹੀ ਕੋਈ ਚੱਕਰ ਨਹੀਂ ਕੋਈ। ਨਾ ਜੀ ਨਾ, ਨਹੀਂ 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 ਨਹੀਂ, ਅੱਜ ਤੱਕ ਨਹੀਂ ਦੇਖਿਆ।
ਇਹਨਾਂ ਦਾ ਮਹੱਲੇ 'ਚ ਹੋਰ ਕਿਸੇ ਨਾਲ ਕੋਈ ਝਗੜਾ?
ਨਾ ਜੀ ਨਾ, ਨਾ ਨਾ।
ਕੀ ਮਾਮਲਾ?
ਮੈਂ ਐਸਆਈ ਕੁਲਦੀਪ ਰਾਏ। ਇੱਕ ਕੱਲ੍ਹ ਡਿਊਟੀ ਅਫਸਰ ਸੀਗਾ ਐਸਆਈ ਗੁਰਮੀਤ ਸਿੰਘ, ਉਹਨਾਂ ਕੋਲ ਦਰਖਾਸਤ ਆਈ ਸੀ ਅਤੁਲ ਕਪੂਰ ਜੀ ਵੱਲੋਂ, ਪ੍ਰੀਤ ਨਗਰ 100 ਫੁੱਟੀ ਦੇ ਰਹਿਣ ਵਾਲੇ ਆ। ਉਹਨਾਂ ਦੀ ਲੜਕੀ ਵਿਆਹੀ ਇੱਥੇ ਲੜਕੇ ਵਰੁਣ ਨਾਲ। ਹਾਂਜੀ, ਉਹ ਕਿਤੇ ਉਹਨਾਂ ਦੇ 15-20 ਜਣੇ ਆਏ ਇਕੱਠੇ ਹੋ ਕੇ ਵੀ ਅਸੀਂ ਆਪਦੀ ਲੜਕੀ ਨੂੰ ਲੈ ਕੇ ਜਾਣਾ ਵਾ, ਇਹਦੇ ਸਹੁਰੇ ਕੁੱਟਮਾਰ ਕਰਦੇ ਆ।
ਜੀ। ਜੀ।
ਪਰ ਲੜਕੀ ਸਾਡਾ ਐਸਆਈ ਗੁਰਮੀਤ ਸਿੰਘ ਗਏ ਸੀਗੇ ਮੌਕੇ ਤੇ, ਉਹਨਾਂ ਵੈਰੀਫਾਈ ਕੀਤਾ ਹੈ। ਲੜਕੀ ਜਿਹੜੀ ਆ ਸ਼ਿਵਾਨੀ, ਉਹ ਕਹਿੰਦੀ ਵੀ ਮੇਰੇ ਨਾਲ ਕੋਈ ਕੁੱਟਮਾਰ ਹੁੰਦੀ, ਮੈਂ ਆਪਣੇ ਪੇਕੇ ਪਰਿਵਾਰ ਨਹੀਂ ਜਾਣਾ, ਮੈਂ ਆਪਣੇ ਸਹੁਰੇ ਪਰਿਵਾਰ ਰਹਿਣਾ ਚਾਹੁੰਦੀ ਹਾਂ।
ਠੀਕ।
ਕੱਲ੍ਹ ਇਹਨਾਂ ਦੀ ਗੱਲਬਾਤ ਹੋਈ ਸੀ, ਦੋਵਾਂ ਪਾਰਟੀਆਂ ਨੂੰ ਐਸਆਈ ਗੁਰਮੀਤ ਸਿੰਘ ਨੇ ਬੁਲਾਇਆ ਸੀਗਾ। ਉਹ ਇਹਦੇ ਬਾਰੇ ਵੈਰੀਫਾਈ ਕਰ ਰਹੇ ਆ। ਜੋ ਕੋਈ ਇਹਨਾਂ ਦੀ ਤਫਤੀਸ਼ ਦੇ ਸੰਬੰਧ ਵਿੱਚ ਆਊਗਾ ਵੀ ਕਿਹਦੀ ਗਲਤੀ ਆ, ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਹਾਲੇ ਇਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਨਹੀਂ ਹੈਗਾ। ਹਾਂਜੀ।